ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਜਿਹੜੇ ਵੀਰ ਪਹਿਲੀ ਵਾਰੀ ਫੇਸਬੁੱਕ ਤੇ ਵੀਡੀਓ ਦੇਖ ਰਹੇ ਆ, ਪੇਜ ਨੂੰ ਫੋਲੋ ਜ਼ਰੂਰ ਕਰਿਓ ਤੇ ਜਿਹੜੇ ਵੀਰ ਚੈਨਲ ਤੇ ਆਪਣੀ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜਿਹੜੀ ਅੱਜ ਦੀ ਵੀਡੀਓ ਆ ਬਾਈ, ਪਿੰਡ ਲਹਿਰਾ ਬੇਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਇਹਦੇ ਵਿੱਚ ਤੁਹਾਨੂੰ ਆਪਾਂ ਇੱਕ ਦੋ ਸਾਲ ਦਾ ਕੱਟਾ ਦਿਖਾਵਾਂਗੇ, ਹਰਿਆਣੇ ਦੇ ਬੁੱਲ ਦਾ ਕੱਟਾ ਸੱਤਰ ਸਤੱਤਰ ਦਾ, ਕ੍ਰੋਸਿੰਗ ਦੇ ਲਈ ਤਿਆਰ ਆ। ਦੋ ਕੁ ਮਹੀਨੇ, ਸੌਰੀ, ਦੋ ਕੁ ਸਾਲ ਇਹਦੀ ਉਮਰ ਆ ਗਈ। ਬਾਕੀ ਜਿਹੜੀ ਡਿਟੇਲ ਆਪਾਂ ਬਾਈ ਨੂੰ ਪੁੱਛ ਦਿਆਂਗੇ ਤੇ ਬਾਈ ਨੇ ਇਹਦੇ ਦੱਸਣ ਮੁਤਾਬਕ ਬਾਈ ਨੇ ਇਹ ਕੱਟਾ ਗੁਰਦੀਪ ਤੋਂ ਲਿਆ ਸੀ, ਬਾਈ ਢਪਾਲੀ ਵਾਲੇ ਤੋਂ, ਜਿਹੜੇ ਦੀਆਂ ਮੱਝ ਦੇ ਮੱਝਾਂ ਫਰਵਰੀ ਮਹੀਨੇ ਦੇ ਵਿੱਚ ਸਾਢੇ ਦੋ ਬਾਰਾਂ ਲੱਖ ਸਾਢੇ ਬਾਰਾਂ ਲੱਖ ਦਾ ਜੋਟਾ ਸੀਗਾ ਜਿਹੜਾ ਵਿਕਿਆ ਸੀਗਾ ਤੇ ਉਹ ਤੋਂ ਬਾਈ ਨੇ ਪਰਚੇਜ ਕੀਤਾ ਸੀਗਾ। ਬਾਕੀ ਕ੍ਰੋਸਿੰਗ ਆ ਜਿਹੜਾ ਕੱਟਾ ਕਰਨ ਲੱਗ ਗਿਆ। ਬਾਕੀ ਆਪਾਂ ਬਾਈ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਬਾਈ?
ਸਤਿ ਸ੍ਰੀ ਅਕਾਲ। ਜਗਦੇਵ ਸਿੰਘ ਜੀ।
ਨੰਬਰ ਦੱਸਿਓ ਬਾਈ।
ਪਝੱਤਰ ਜ਼ੀਰੋ ਛਿਆਸੀ ਪਚਾਸੀ ਛੇ ਇਕੱਤੀ।
ਪਝੱਤਰ ਜ਼ੀਰੋ ਛਿਆਸੀ ਪਚਾਸੀ ਛੇ ਇਕੱਤੀ।
ਪਚਾਸੀ ਛੇ ਇਕੱਤੀ।
ਤੇ ਬਾਈ ਆਪਾਂ ਜਿਹੜਾ ਇਹ ਕੱਟਾ ਸੀਗਾ ਕਿੱਥੋਂ ਪਰਚੇਜ ਕੀਤਾ ਸੀਗਾ?
ਇਹ ਢਵਾਲੀ ਤੋਂ ਵੀਰੇ, ਗੁਰਦੀਪ ਤੋਂ।
ਢਪਾਲੀ ਤੋਂ, ਬਾਈ ਗੁਰਦੀਪ ਤੋਂ।
ਹਾਂ,
ਇਹ ਆਪਣਾ ਕਿਹੜੇ ਸੀਮਨ ਦਾ ਗਾ?
ਸੱਤਰ ਸਤੱਤਰ ਦਾ ਵੀਰੇ, ਜਿਹੜਾ ਬੁੱਲ ਮਰ ਗਿਆ ਸਹਾਰ ਹਰਿਆਣੇ ਵਾਲਾ।
ਸੱਤਰ ਸਤੱਤਰ ਬੁੱਲ ਦਾ ਇਹ ਬੱਚਾ ਗਾ ਤੇ ਕ੍ਰੋਸਿੰਗ ਕਰਨ ਲੱਗ ਗਿਆ ਬਾਈ।
ਹਾਂ ਹਾਂ ਵੀਰੇ, ਆ ਛੇ ਮਹੀਨਿਆਂ ਦੀ ਗੱਭ ਖੜੀ ਹੈ।
ਜਿਹੜੀ ਆ ਮੱਝ ਆ ਬਾਈ, ਇਸੇ ਤੋਂ ਵੀ ਬਾਈ ਕਹਿੰਦਾ ਗੱਭਣਾ, ਛੇ ਮਹੀਨਿਆਂ ਦੀ ਗੱਭਣ ਹੈਗੀ ਤੇ ਵਧੀਆ ਕ੍ਰੋਸ ਕਰਦਾ ਗਾ। ਜਿਸ ਵੀਰ ਨੂੰ ਵੀ ਮੱਝ ਕ੍ਰੋਸ ਕਰਾਉਣੀ ਹੋਈ, ਸੱਤਰ ਸਤੱਤਰ ਦਾ ਬੱਚਾ ਗਾ ਇਹ, ਤੇ ਬਾਈ ਨਾਲ ਜ਼ਰੂਰ ਸੰਪਰਕ ਕਰ ਸਕਦਾ।
ਇਹਦੀ ਮਾਂ ਥੱਲੇ ਅਠਾਈ ਲੀਟਰ ਦੁੱਧ ਸੀਗਾ।
ਜਿਹੜਾ ਇਹਦਾ ਮਾਂ ਦਾ ਦੁੱਧ ਸੀ, ਕਿੰਨਾ ਰਿਕਾਰਡ ਸੀ ਬਾਈ?
ਬਾਈ ਅਠਾਈ ਲੀਟਰ ਤੋਂ ਉੱਤੇ ਸੀਗਾ।
ਅਠਾਈ ਲੀਟਰ ਤੋਂ ਉੱਪਰ ਸੀਗਾ ਇਹਦੀ ਮਾਂ ਦਾ ਰਿਕਾਰਡ ਸੀਗਾ ਦੁੱਧ ਦਾ। ਬਾਈ ਨੇ ਗੁਰਦੀਪ ਤੋਂ ਢਪਾਲੀ ਵਾਲੇ ਤੋਂ ਪਰਚੇਜ ਕੀਤਾ ਸੀਗਾ। ਜਿਸ ਵੀਰ ਨੂੰ ਵੀ ਮੱਝ ਕ੍ਰੋਸ ਕਰਾਉਣੀ ਹੋਵੇ ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰ ਸਕਦਾ। ਇੱਕ ਵਾਰੀ ਬਾਈ ਜਿਹਦੇ ਨੰਬਰ ਹੋਰ ਦੱਸ ਦਿਓ।
ਪਝੱਤਰ ਜ਼ੀਰੋ ਛਿਆਸੀ ਪਚਾਸੀ ਛੇ ਇਕੱਤੀ।
ਬਾਈ ਦਾ ਜਿਹੜਾ ਨੰਬਰ ਆ ਬਾਈ ਨੇ ਦੱਸਤਾ ਤੇ ਬਾਈ ਨੂੰ ਜ਼ਰੂਰ ਸੰਪਰਕ ਕਰਿਓ।
ਇੱਥੋਂ ਚੱਡੇ ਚੁੱਡੇ ਦਾ ਪੂਰਾ ਖੁੱਲਾ ਵੀਰੇ।
ਤੇ ਬਾਕੀ ਕਹਿੰਦਾ ਹੱਡਾਂ ਪੈਰਾਂ ਦਾ ਬਾਈ ਕਹਿੰਦਾ ਪੂਰਾ ਖੁੱਲ੍ਹਾ ਗਾ, ਚੈੱਕ ਕਰ ਸਕਦੇ ਹੋ ਤੁਸੀਂ। ਦੋ ਸਾਲ ਕੱਟੇ ਦੀ ਉਮਰ ਆ ਤੇ ਕੱਦ ਕਾਠੀ ਪੂਰੀ ਚੰਗੀ ਹੈਗੀ, ਸੰਭਿਆ ਰਾਜੀ ਭਲਾ ਪੂਰਾ ਗਾ। ਤਾਂ ਦੇਖੋ ਤੁਸੀਂ, ਸਿਹਤ ਪੱਖੋਂ ਪੂਰਾ ਚੰਗਾ ਕਹਿ ਸਕਦੇ ਹਾਂ ਆਪਾਂ, ਜਿਹੜੇ ਹਿਸਾਬ ਨਾਲ ਦੋ ਸਾਲ ਉਮਰ ਆ ਗਈ। ਤੇ ਵੱਧ ਤੋਂ ਵੱਧ ਬਈ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਬਾਈ ਨਾਲ ਸੰਪਰਕ ਕਰ ਲਿਓ ਜਿਸ ਵੀਰ ਨੂੰ ਵੀ ਮੱਝ ਕ੍ਰੋਸ ਕਰਾਉਣੀ ਹੋਵੇ। ਧੰਨਵਾਦ।